ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਹੈਗੀ ਜੀ, ਆਪਾਂ ਦੇਖੋ ਜੀ ਇੱਕ ਕਿਲੋ ਤੋਂ ਵੀ ਘੱਟ ਆ ਇਹ ਦੁੱਧ ਜਿਹੜਾ ਆਪਾਂ ਨੇ ਗੜਵੀ ਵਾਲਾ ਲਿਆ। ਇਹ ਅੱਧਾ ਕਿਲੋ ਦੁੱਧ ਆ ਜੀ, ਕਿਲੋ ਵੀ ਹੈ ਨਹੀਂ ਗਾ, ਇਹ ਅੱਧਾ ਕਿਲੋ ਦੁੱਧ ਆਪਣਾ। ਤੇ ਆਪਾਂ ਨੇ ਇਹ ਚਾਰ ਦਿਨ ਦੀ ਮਲਾਈ ਲਈ ਆ ਤੇ ਇਹਨੂੰ ਆਪਾਂ ਦੇਖੋ ਜੀ ਪਹਿਲਾਂ ਤਾਂ ਜਮਾਵਾਂਗੇ, ਜਿਹੜੇ ਤਰੀਕੇ ਨਾਲ ਆਪਾਂ ਅੱਜ ਦੇਸੀ ਘਿਓ ਬਣਾ ਕੇ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਤੇ ਤੁਸੀਂ ਦੁੱਗਣੇ ਤੋਂ ਦੁੱਗਣਾ ਦੇਸੀ ਘਿਓ ਬਣਾ ਸਕਦੇ ਹੋ, ਜਿਹੜੇ ਤਰੀਕੇ ਨਾਲ ਅੱਜ ਆਪਾਂ ਦੁੱਧ ਨੂੰ ਜਾਗ ਲਾ ਕੇ ਇਹਦਾ ਦਹੀਂ ਜਮਾਵਾਂਗੇ। ਚਲੋ ਆਪਾਂ ਜੀ ਵੀਡੀਓ ਹੁਣ ਸਟਾਰਟ ਕਰਦੇ ਹਾਂ। ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਦੇਖੋ ਜੀ, ਆਪਣੀ ਇਹ ਚਾਰ ਦਿਨ ਦੀ ਹੈਗੀ ਆ ਮਲਾਈ ਤੇ ਅੱਧਾ ਕਿਲੋ ਹੈਗਾ ਆਪਣਾ ਇਹ ਦੁੱਧ, ਜਿਹਤੋਂ ਆਪਾਂ ਤੁਹਾਨੂੰ ਦੇਸੀ ਘਿਓ ਦੁੱਗਣਾ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ। ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸਕਿੱਪ ਨਾ ਕਰਿਓ। ਅੱਜ ਆਪਾਂ ਤੁਹਾਨੂੰ ਦੇਸੀ ਘਿਓ ਬਣਾਉਣ ਦਾ ਤਰੀਕਾ ਬਹੁਤ ਹੀ ਅਲੱਗ ਹੀ ਦੱਸਾਂਗੇ, ਬਹੁਤ ਹੀ ਵਧੀਆ ਆ ਤਰੀਕਾ ਇਹ। ਦੇਖੋ ਜੀ, ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਇਹ ਅੱਧਾ ਕਿਲੋ ਜਿਹੜਾ ਦੁੱਧ ਹੈ ਨਾ, ਦੇਖੋ ਜੀ, ਇਹ ਆਪਣਾ ਉਬਾਲੀ ਦੇ ਕੇ ਰੱਖਿਆ ਹੋਇਆ ਸੀ ਪਹਿਲਾਂ, ਤੇ ਹੁਣ ਮੈਂ ਇਹਦਾ ਨਾ ਦਹੀਂ ਜਮਾਉਣਾ ਆ, ਤੇ ਇਸ ਕਰਕੇ ਇਹ ਦੁੱਧ ਦੇ ਵਿੱਚ ਹੀ ਆਪਾਂ ਮਲਾਈ ਨੂੰ ਐਡ ਕਰਾਂਗੇ। ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਅੱਜ ਆਪਾਂ ਜੀ ਇਸੇ ਤਰੀਕੇ ਨਾਲ ਮਲਾਈ ਤੋਂ ਸਿੱਧਾ ਦੇਸੀ ਘਿਓ ਨਹੀਂ ਬਣਾਵਾਂਗੇ ਤੇ ਨਾ ਹੀ ਆਪਾਂ ਨੇ ਮਲਾਈ ਦਾ ਦੇਸੀ ਘਿਓ ਸਿੱਧਾ ਹੀ ਬਣਾਉਣਾ ਵਾ ਤੇ ਨਾ ਹੀ ਆਪਾਂ ਨੇ ਇਹਨੂੰ ਮਲਾਈ ਨੂੰ ਰੇੜਕਣਾ ਆ, ਠੀਕ ਹੈ ਜੀ। ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਦੱਸਾਂਗੇ। ਜਿਹੜਾ ਆਪਣਾ ਇਹ ਪਹਿਲਾਂ ਤਾਂ ਸਭ ਤੋਂ ਦੁੱਗਣਾ ਮੱਖਣ ਬਣ ਕੇ ਤਿਆਰ ਹੋਊਗਾ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੁੱਗਣਾ ਦੇਸੀ ਘਿਓ ਬਣਾ ਕੇ ਦਿਖਾਵਾਂਗੇ। ਲਓ ਜੀ, ਹੁਣ ਆਪਾਂ ਨੇ ਗੈਸ ਦੇ ਉੱਤੇ ਇਹ ਮਲਾਈ ਨੂੰ ਰੱਖਤਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਪਹਿਲਾਂ ਇਹਨੂੰ ਗਰਮ ਕਰ ਲੈਂਦੇ ਆ। ਗਰਮ ਓਨਾ ਕੁ ਕਰਨਾ ਆ ਜਿੰਨਾ ਕੁ ਆਪਣਾ ਵਿੱਚ ਉਂਗਲੀ ਇਹਦੇ ਡਿੱਪ ਹੋਵੇ, ਠੀਕ ਹੈ ਜੀ। ਨਾ ਹੀ ਜ਼ਿਆਦਾ ਇਹਨੂੰ ਗਰਮ ਕਰਨਾ ਆ ਤੇ ਨਾ ਹੀ ਜ਼ਿਆਦਾ ਠੰਡਾ ਰੱਖਣਾ ਆ। ਜਿਸ ਤਰੀਕੇ ਨਾਲ ਤੁਸੀਂ ਦਹੀਂ ਜਮਾਉਂਦੇ ਆ ਨਾ, ਉਹ ਤਰੀਕੇ ਬਸ ਉਸ ਹਿਸਾਬ ਨਾਲ ਤੁਸੀਂ ਇਹਨੂੰ ਓਨਾ ਕੁ ਗਰਮ ਕਰ ਲਿਓ। ਚੰਗੀ ਤਰ੍ਹਾਂ ਨਾਲ ਜਦੋਂ ਇਹ ਮਲਾਈ ਆਪਣੀ ਐਨ ਖੁਰ ਗਈ ਦੁੱਧ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਫਿਰ ਇਹਦਾ ਆਪਾਂ ਦੇਖੋ ਜੀ ਇਹਨੂੰ ਜਾਗ ਲਗਾਵਾਂਗੇ। ਦਹੀਂ ਦਾ ਵੀ ਲਗਾ ਸਕਦੇ ਤੁਸੀਂ, ਲੱਸੀ ਦਾ ਵੀ ਲਗਾ ਸਕਦੇ ਹੋ। ਜੇ ਆਪਾਂ ਦੇਖੋ ਜੀ ਸਿੱਧਾ ਹੀ ਮਲਾਈ ਤੋਂ ਨਾ ਦੇਸੀ ਘਿਓ ਤਿਆਰ ਕਰਦੇ ਹਾਂ ਤੇ ਉਹਨੂੰ ਟਾਈਮ ਵੀ ਬਹੁਤ ਜ਼ਿਆਦਾ ਲੱਗਦਾ ਆ। ਤੇ ਅੱਜ ਆਪਾਂ ਦੇਖੋ ਜੀ ਮਲਾਈ ਤੋਂ ਨਹੀਂ, ਸਿੱਧਾ ਹੀ ਦੇਸੀ ਘਿਓ ਤਿਆਰ ਕਰਾਂਗੇ। ਇਹ ਬਹੁਤ ਹੀ ਵਧੀਆ ਤਰੀਕਾ ਹੈ ਜੀ।
ਤੁਹਾਡਾ ਇਹ ਜਿਹੜਾ ਮੱਖਣ ਆ ਉਹ ਵੀ ਦੁੱਗਣਾ ਬਣ ਕੇ ਤਿਆਰ ਹੋ ਜੂ। ਜੇ ਆਪਣਾ ਦੇਖੋ ਜੀ ਮੱਖਣ ਵੱਧ ਤੋਂ ਵੱਧ ਨਿਕਲੂਗਾ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਸਕਦੇ ਹੋ ਤੇ ਦੇਸੀ ਘਿਓ ਵੀ ਆਪਣਾ ਦੁੱਗਣਾ ਹੀ ਬਣ ਕੇ ਤਿਆਰ ਹੋਊਗਾ। ਲਓ ਜੀ, ਹੁਣ ਆਪਾਂ ਮਲਾਈ ਨੂੰ ਜਾਗ ਲਗਾ ਦਿੰਨੇ ਆ। ਇੱਥੇ ਆਪਾਂ ਨੇ ਜੀ ਇਹ ਵੱਡਾ ਚਮਚਾ ਲਿਆ ਵਾ ਦਹੀਂ ਦਾ। ਲਓ ਜੀ, ਆਪਣਾ ਦਹੀਂ ਜੰਮ ਕੇ ਬਿਲਕੁਲ ਤਿਆਰ ਹੋ ਗਿਆ ਫੁੱਟਾਂ ਵਾਲਾ। ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਜਿਹੜੀ ਆਪਾਂ ਮਲਾਈ ਤੋਂ ਦੇਖੋ ਜੀ ਇਹਨੂੰ ਜਾਗ ਲਾਇਆ ਸੀਗਾ। ਹੁਣ ਆਪਾਂ ਜੀ ਇਹਨੂੰ ਪਹਿਲਾਂ ਰਿੜਕਾਂਗੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਆਪਣੀ ਮੱਖਣੀ ਬਣ ਕੇ ਤਿਆਰ ਹੋਈ ਹੈ ਤੇ ਨਹੀਂ। ਲਓ ਜੀ, ਆਪਣੀ ਇਹ ਮੱਖਣੀ ਬਣ ਕੇ ਬਿਲਕੁਲ ਤਿਆਰ ਹੋ ਗਈ। ਤੇ ਜੇ ਆਪਾਂ ਦੇਖੋ ਜੀ ਸਿੱਧਾ ਹੀ ਮਲਾਈ ਤੋਂ ਦੇਸੀ ਘਿਓ ਬਣਾਉਂਦੇ ਆ ਤੇ ਨਾ ਹੀ ਤਾਂ ਉਹਨੂੰ ਟਾਈਮ ਲੱਗਦਾ, ਨਾਲੇ ਉਹ ਵਧੀਆ ਤਰੀਕੇ ਨਾਲ ਘਿਓ ਆਪਣਾ ਨਹੀਂ ਤਿਆਰ ਹੁੰਦਾ। ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਮਲਾਈ ਨੂੰ ਚਾਹੇ ਦੋ ਗਲਾਸ ਹੀ ਦੁੱਧ ਦੇ ਆ, ਉਹਨੂੰ ਗਰਮ ਕਰਕੇ ਦਹੀਂ ਦਾ ਜਾਗ ਲਗਾ ਦਿਓ ਤੇ ਤੁਹਾਡੀ ਜਿਹੜੀ ਮੱਖਣੀ ਹੈ ਦੁੱਗਣੀ ਬਣ ਕੇ ਤਿਆਰ ਹੋ ਜੂਗੀ। ਚਲੋ ਆਪਾਂ ਜੀ ਹੁਣ ਇਹਨੂੰ ਕਿਸੇ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ ਜੀ, ਆਹ ਮਲਾਈ ਵਾਲਾ ਦੁੱਧ ਆ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ ਤੇ ਇਹਨੂੰ ਆਪਾਂ ਗੈਸ ਉੱਪਰ ਗਰਮ ਰੱਖਦੇ ਹਾਂ ਤੇ ਗਰਮ ਰੱਖ ਕੇ ਇਹਨੂੰ ਆਪਾਂ ਦੇਖੋ ਜੀ ਫਟਾ ਲਾਂਗੇ। ਤੁਸੀਂ ਇਹਦੇ ਵਿੱਚ ਨਿੰਬੂ ਵੀ ਨਿਚੋੜ ਕੇ ਪਾ ਸਕਦੇ ਹੋ ਤੇ ਫਿਰ ਆਪਾਂ ਇਹਦਾ ਪਨੀਰ ਬਣਾਵਾਂਗੇ। ਤੇ ਆਪਾਂ ਜੀ ਮੱਖਣੀ ਨੂੰ ਗਰਮ ਹੋਣ ਲਈ ਗੈਸ ਉੱਪਰ ਰੱਖ ਦਾਂਗੇ। ਲਓ ਜੀ, ਆਪਣੇ ਗੈਸ ਨੂੰ ਔਨ ਕਰਤਾ। ਜਦੋਂ ਆਪਣੀ ਇਹ ਜਿਹੜੀ ਮੱਖਣੀ ਆ ਨਾ ਬਿਲਕੁਲ ਮੈਲਟ ਹੋ ਗਈ ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਫਿਰ ਉਸ ਤੋਂ ਬਾਅਦ ਤਰੀਕਾ ਦੱਸਾਂਗੇ ਦੇਸੀ ਘਿਓ ਆਪਣਾ ਜਿਹੜਾ ਪੰਜ ਮਿੰਟ ਦੇ ਵਿੱਚ ਕਿਵੇਂ ਤਿਆਰ ਹੁੰਦਾ। ਆਪਣੀ ਜਿਹੜੀ ਇਹ ਮੱਖਣੀ ਸੀਗੀ ਬਿਲਕੁਲ ਹੋ ਗਈ ਮੈਲਟ ਤੇ ਹੁਣ ਆਪਾਂ ਨੇ ਗੈਸ ਨੂੰ ਬੰਦ ਕਰਤਾ ਤੇ ਬਸ ਇਹਦੀ ਠੰਡੇ ਹੋਣ ਦੀ ਆਪਾਂ ਵੇਟ ਕਰਾਂਗੇ। ਇੱਕ ਗਲਾਸ ਲਿਆ ਆਪਾਂ ਨੇ ਪਾਣੀ ਦਾ, ਪਾਣੀ ਦਾ ਗਲਾਸ ਇਹਦੇ ਵਿੱਚ ਆਪਾਂ ਨੇ ਇਸ ਤਰੀਕੇ ਨਾਲ ਐਡ ਕਰ ਦੇਣਾ। ਨਾ ਘਿਓ ਗਰਮ ਕਰਕੇ ਰੱਖਿਆ ਸੀ, ਇਹਦੇ ਵਿੱਚ ਗਲਾਸ ਆਪਾਂ ਨੇ ਪਾਣੀ ਦਾ ਰੱਖਿਆ ਸੀਗਾ ਤੇ ਆਪਣਾ ਦੇਖੋ ਜੀ ਇਹ ਬਿਲਕੁਲ ਗਿਆ ਜੰਮ।
ਤੇ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਤੁਹਾਨੂੰ ਦੱਸਾਂਗੇ, ਜਿਹੜਾ ਸਿਰਫ ਆਪਣਾ ਪੰਜ ਮਿੰਟ ਦੇ ਵਿੱਚ ਘਿਓ ਬਣ ਕੇ ਤਿਆਰ ਹੋ ਜਾਊ। ਇਸ ਤਰੀਕੇ ਨਾਲ ਤੁਸੀਂ ਹਲਕਾ ਜਿਹਾ ਇਹਨੂੰ ਗਲਾਸ ਨੂੰ ਹਿਲਾ ਕੇ ਬਾਹਰ ਕੱਢ ਲੈਣਾ ਵਾ। ਜਿੰਨੀ ਵੀ ਇਹਦੇ ਵਿੱਚ ਲੱਸੀ ਵਗੈਰਾ ਹੋਊਗੀ, ਉਹ ਤੁਸੀਂ ਇਹਨੂੰ ਬਾਹਰ ਕੱਢ ਕੇ ਇੱਕ ਵਾਰੀ। ਲਓ ਜੀ, ਆਪਣੇ ਗੈਸ ਨੂੰ ਔਨ ਕਰਤਾ ਤੇ ਇਹ ਤੁਹਾਡਾ ਹੁਣ ਦੇਖੋ ਜੀ ਘਿਓ ਸਿਰਫ ਪੰਜ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ। ਇਹ ਤੁਸੀਂ ਮਲਾਈ ਨੂੰ ਇਸ ਤਰੀਕੇ ਨਾਲ ਗਰਮ ਕਰਕੇ ਦਹੀਂ ਦਾ ਜਾਗ ਲਗਾ ਕੇ ਰੱਖੋਗੇ ਨਾ, ਤਾਂ ਫੇਰ ਰਿੜਕੋਗੇ, ਤੁਹਾਡਾ ਇਹ ਘਿਓ ਵੀ ਖਰਾਬ ਨਹੀਂ ਹੋਊਗਾ ਤੇ ਆਪਣਾ ਦੇਖੋ ਘਿਓ ਵੀ ਦੇਖੋ ਜੀ ਦੁੱਗਣਾ ਬਣ ਕੇ ਤਿਆਰ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਜੀ। ਚਲੋ ਜੀ, ਹੁਣ ਆਪਾਂ ਇਸ ਤੋਂ ਬਾਅਦ ਘਿਓ ਜਦੋਂ ਬਣ ਕੇ ਆਪਣਾ ਇਹ ਤਿਆਰ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਆਪਾਂ ਬਣਿਆ ਹੋਇਆ ਦਿਖਾਵਾਂਗੇ, ਤੇ ਨਹੀਂ ਤਾਂ ਆਪਣੀ ਜ਼ਿਆਦਾ ਵੀਡੀਓ ਲੰਮੀ ਹੋ ਜਾਊਗੀ। ਲਓ ਜੀ, ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਹੋ ਗਿਆ ਤਿਆਰ ਤੇ ਆਪਾਂ ਹੁਣ ਇਹਨੂੰ ਹਲਕਾ ਜਿਹਾ ਠੰਡਾ ਹੋਇਆ ਡੱਬੇ ਦੇ ਵਿੱਚ ਕੱਢ ਲੈਂਦੇ ਹਾਂ। ਲਓ ਜੀ, ਆਪਣਾ ਦੇਸੀ ਘਿਓ ਬਣ ਕੇ ਬਿਲਕੁਲ ਹੋ ਗਿਆ ਤਿਆਰ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।